ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਨਦਾਮਪੁਰ ਵਿਖੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਨਮਾਦੇ ਵਿਖੇ ਪਿਛਲੇ 3 ਦਿਨ ਇਹ ਜਿਹੜਾ ਮੇਲਾ ਭਰਦਾ ਰਿਹਾ ਤੇ ਅੱਜ ਮੇਲਾ ਨਦਾਮਪੁਰ ਵਿਖੇ ਪਹੁੰਚ ਗਿਆ ਹੈ। ਪਹਿਲਾਂ ਤੋਂ ਹੀ ਨਦਾਮਪੁਰ ਵਿਖੇ ਲਾਸਟ ਦਿਨ ਕੁਸ਼ਤੀਆਂ ਘੋਲ ਹੁੰਦੇ ਰਹੇ ਨੇ ਤੇ ਅੱਜ ਮੁੜ ਤੁਹਾਨੂੰ ਗਰਾਊਂਡ ਦੀਆਂ ਤਸਵੀਰਾਂ ਦਿਖਾ ਰਿਹਾ, ਨਦਾਮਪੁਰ ਦੀਆਂ ਤਸਵੀਰਾਂ ਨੇ। ਨਮਾਦਿਆਂ ਤੋਂ ਬਾਅਦ ਨਦਾਮਪੁਰ ਵਿਖੇ ਮੇਲਾ ਆਉਂਦਾ ਹੈ ਅਤੇ ਅੱਜ ਇਸ ਜਗ੍ਹਾ ਤੇ, ਇਸ ਗੁੱਗਾ ਜਾਹਰ ਪੀਰ ਦੀ ਜਗ੍ਹਾ ਤੇ ਮੱਥਾ ਟੇਕਿਆ ਜਾ ਰਿਹਾ ਹੈ। ਪਹਿਲਾਂ ਤਸਵੀਰਾਂ ਦੇਖ ਰਹੇ ਹਾਂ ਕਿ ਗਰਾਊਂਡ ਦੇ ਵਿੱਚ ਤਿਆਰੀ ਕੀਤੀ ਜਾ ਰਹੀ ਹੈ, ਪਹਿਲਵਾਨ ਨੇ ਜਿਹੜੇ ਘੁਲਣ ਦੀ ਤਿਆਰੀ ਕਰ ਰਹੇ ਨੇ। ਸੋ ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ। ਹਲਕਾ ਦੇ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਮੱਥਾ ਟੇਕਣ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ। ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਸਿੱਧੀਆਂ ਨਦਾਮਪੁਰ ਤੋਂ ਦਿਖਾ ਰਹੇ ਹਾਂ, ਪਹਿਲਾਂ ਸੁਣ ਲੈਂਦੇ ਹਾਂ।
ਮੈਡਮ, ਕਿਸ ਤਰੀਕੇ ਦੇਖਦੇ ਹੋ, ਪਹਿਲਾਂ ਨਮਾਦੇ ਮੇਲੇ ਤੇ ਅੱਜ ਜਿਹੜਾ ਨਦਾਮਪੁਰ ਮੇਲਾ ਸੀ ਤਾਂ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੁੱਗਾ ਪੀਰ ਦਾ ਜਿਹੜਾ ਭਾਦੋਂ ਦੇ ਮਹੀਨੇ ਬਹੁਤ ਮਾਨਤਾ ਹੁੰਦੀ ਆ ਪੂਰੇ ਦੇਸ਼ ਭਰ ਦੇ ਵਿੱਚ, ਜਿਹੜਾ ਭਾਦੋਂ ਦਾ ਮਹੀਨਾ ਉਹਨਾਂ ਦੀ ਯਾਦ 'ਚ ਮਨਾਇਆ ਜਾਂਦਾ। ਸੋ ਬੜੇ ਵਡਭਾਗੇ ਆ ਕਿ ਪਹਿਲਾਂ ਨਮਾਦੇ ਜਿਹੜਾ ਨਤਮਸਤਕ ਹੋਣ ਦਾ ਸੁਭਾਗ ਮਿਲਿਆ ਸੀ, ਅੱਜ ਪਿੰਡ ਨਦਾਮਪੁਰ ਆਏ ਆ ਗੁੱਗਾ ਮਾੜੀ ਤੇ ਔਰ ਬਹੁਤ ਸਾਰਾ ਪਿਆਰ ਸਤਿਕਾਰ ਜਿਹੜਾ ਮਿਲਿਆ ਕਮੇਟੀ ਦੇ ਵੱਲੋਂ, ਕਿਉਂਕਿ ਅੱਜ ਹਰ ਸਾਲ ਦੀ ਤਰ੍ਹਾਂ ਜਿਹੜੀ ਗੁੱਗਾ ਮਾੜੀ ਦੀ ਜਿਹੜੀ ਕਮੇਟੀ ਆ, ਸਾਰੇ ਪ੍ਰਬੰਧਕ ਨੇ, ਉਹ ਜਿਹੜੇ ਘੋਲ ਕਰਵਾਉਂਦੇ ਨੇ ਪਹਿਲਵਾਨਾਂ ਦੇ। ਸੋ ਅੱਜ ਉਹ ਵੀ ਚੱਲ ਰਹੇ ਨੇ, ਉੱਥੇ ਵੀ ਬਹੁਤ ਸਾਰਾ ਮਾਨ ਸਨਮਾਨ ਮਿਲਿਆ। ਔਰ ਮੈਂ ਤਾਂ ਹੀ ਗੁੱਗਾ ਪੀਰ ਦੇ ਅੱਗੇ ਹੀ ਬੇਨਤੀ ਕਰਦੀ ਹਾਂ ਕਿ ਜੋ ਵੀ ਸ਼ਰਧਾ ਭਾਵਨਾ ਲੈ ਕੇ, ਜੋ ਵੀ ਮਨੋਕਾਮਨਾਵਾਂ ਲੈ ਕੇ ਲੋਕੀ ਇੱਥੇ ਨਤਮਸਤਕ ਹੋ ਰਹੇ ਨੇ, ਜੋ ਨਗਰ ਸੇਵਾ ਕਰ ਰਿਹਾ, ਪਰਮਾਤਮਾ ਕਰੇ ਇਹਨਾਂ ਦੀ ਉਹ ਸੇਵਾ ਪ੍ਰਵਾਨ ਹੋਵੇ, ਇਹਨਾਂ ਨੂੰ ਖੁਸ਼ੀਆਂ ਤੇ ਤਰੱਕੀਆਂ ਮਿਲਣ।
ਮੈਡਮ, ਜਿਸ ਤਰ੍ਹਾਂ ਪਹਿਲਾਂ ਖੇਡਾਂ ਹੁੰਦੀਆਂ ਸੀ, ਘੋਲ ਵਗੈਰਾ ਨਜ਼ਰ ਆਉਂਦੇ ਸੀ, ਤਾਂ ਹੁਣ ਮੇਲਿਆਂ ਦੇ ਵਿੱਚ ਇਹ ਖੇਲੇ ਨਜ਼ਰ ਆਉਂਦੇ ਆ, ਤਾਂ ਲੱਗਦਾ ਹੈ ਇਹਨਾਂ ਵੱਲ ਵੀ ਜਿਹੜਾ ਹੋਰ ਧਿਆਨ ਦੇਣਾ ਚਾਹੀਦਾ ਤਾਂ ਕਿ ਖੇਡਾਂ ਵੱਲ ਜਿਹੜਾ ਹੋਰ ਪ੍ਰੇਰਿਤ ਹੋਵੇ।
ਦੇਖੋ, ਜਿੱਥੇ ਇਹਦੇ ਨਾਲ ਧਾਰਮਿਕ ਤੌਰ ਤੇ ਲੋਕੀ ਜੁੜੇ ਹੋਏ ਨੇ, ਉਹਨਾਂ ਦੀ ਆਸਥਾ ਜੁੜੀ ਹੋਈ ਆ, ਉੱਥੇ ਹੀ ਪੰਜਾਬ ਦੀ ਸੱਭਿਆਚਾਰ ਦੀ ਜਿਹੜੀ ਵਿਰਾਸਤ ਆ, ਉਹਦੀ ਜਿਹੜੀ ਝਲਕ ਦਿਖਾਈ ਦਿੰਦੀ ਹੈ, ਜਿਵੇਂ ਘੋਲ ਹੋ ਰਹੇ ਨੇ, ਮੇਲਾ ਭਰਿਆ ਹੋਇਆ, ਜਿਹੜੇ ਬਾਜ਼ਾਰ ਲੱਗੇ ਹੋਏ ਨੇ। ਸੋ ਇਹ ਜਿਹੜਾ ਇਹ ਰੰਗਲੇ ਪੰਜਾਬ ਦੀ, ਹੱਸਦੇ ਵਸਦੇ ਪੰਜਾਬ ਦੀ ਨਿਸ਼ਾਨੀ ਆ। ਸੋ ਇਹਦੇ ਦਿਨ ਮੈਂ ਤਾਂ ਕਹਿੰਦੀ ਆ ਕਿ ਹੋਰ ਵੱਧ ਚੜ੍ਹ ਕੇ ਜਿਹੜੇ ਇਦਾਂ ਦੇ ਜਿਹੜੇ ਉਹ ਉਪਰਾਲੇ ਹੋਣੇ ਚਾਹੀਦੇ ਨੇ ਤੇ ਸਮਾਗਮ ਹੋਣੇ ਚਾਹੀਦੇ ਨੇ, ਜਿੱਥੇ ਸਾਡਾ ਸੱਭਿਆਚਾਰ ਆ ਜਿਹੜੇ ਉਹਦੀ ਪੁਰਾਣੀ ਤਸਵੀਰ ਆ ਜਿਹੜੀ ਉਹ ਝਲਕਦੀ ਹੈ।